हां सूजन मतलब बालबाल उतार की गई है उठ पकड़ ताल की गई है कि मेरे दो सारे आज मीडिया राही जानकारी मिली है कि जेड़े ਸਾਡੇ ਸਿੱਖ ਨੌਜਵਾਨ ਐਨਐਸਸੀ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਉਹਨਾਂ ਨੂੰ ਜੇਨ ਮੈਨੂਅਲ ਦੇ ਮੁਤਾਬਕ ਕੀ ਵੀ ਜੜੀਆਂ ਸਹੂਲਤਾਂ ਜੜੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਭ ਤੋਂ ਜੜੀ ਮੰਦ ਭਾਗੀ ਤੇ ਦੁੱਖਦਾਈ ਜੜੀ ਗੱਲ ਸਾਡੇ ਕੋਲ ਪਹੁੰਚੀ ਹੋਏ ਇਹ ਹੈ ਕਿ ਉਹਨਾਂ ਨੂੰ ਆٹے ਦੇ ਵਿੱਚ ਤੰਬਾਕੂ ਘਨ ਕੇ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਸਿੱਖ ਕਦੇ ਵੀ ਕਿਸੇ ਵੀ ਕੀਮਤ ਦੇ ਉੱਤੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ ਅਮਰਤਾਰੀ ਸਿੱਖ ਖਾਸ ਤੌਰ ਤੇ ਇਹ ਬਹੁਤ ਮੰਦ ਭਾਗਾ ਵਰਤਾਰਾ ਹੈ ਕਿ ਆٹے ਦੇ ਵਿੱਚ ਤੰਬਾਕੂ ਘਨ ਕੇ ਜਿਹੜਾ ਹੈ ਉਹਨਾਂ ਨੂੰ ਖਵਾਉਣਾ ਇਹਦੇ ਲਈ ਸਰਕਾਰ ਨੂੰ ਜਿਹੜਾ ਹੈ ਉਹ ਤਵੱਜੋ ਦੇਣ ਦੀ ਜ਼ਰੂਰਤ ਹੈ ਪਾਰ ਸਰਕਾਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਤੇ ਆਸਾਮ ਸਰਕਾਰ ਨੂੰ ਵੀ ਕਿਉਂਕਿ ਇਹ ਸ਼ਰਾਸਰ ਜਿਹੜਾ ਹੈ ਸ਼ਰੀਆਮ ਜਿਹੜਾ ਹੈ ਇਹ ਉਹਨਾਂ ਸਿੱਖ ਨੌਜਵਾਨਾਂ ਦੇ ਧਰਮ ਦੇ ਉੱਤੇ ਇੱਕ ਕਿਸਮ ਦਾ ਹਮਲਾ ਹੈ ਜੇ ਤਮਾਕੂ ਜਿਹੜਾ ਹੈ ਉਹਨਾਂ ਨੂੰ ਆਟੇ ਦੇ ਵਿੱਚ ਪਾ ਕੇ ਦਿੱਤਾ ਜਾ ਰਿਹਾ ਤਾਂ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਸਿੱਖ ਕਦੇ ਵੀ ਇਸ ਕਿਸਮ ਦੀ ਜਿਹੜੀ ਕੋਝੀ ਹਰਕਤ ਹੈ ਉਹਨੂੰ ਬਰਦਾਸ਼ਤ ਨਹੀਂ ਕਰਦੇ ਔਰ ਨਾ ਹੀ ਕਰਨਗੇ ਭਵਿੱਖ ਦੇ ਵਿੱਚ ਠੀਕ ਹੈ ਤੁਸੀਂ ਐਨਐਸਐਲ ਆਇਆ ਭਾਵੇਂ ਬਿਨਾ ਕਿਸੇ ਵੱਡੇ ਦੋਸ਼ ਤੋਂ ਆਇਆ ਉਹਨੂੰ ਜੇਲ੍ਹ ਦੇ ਵਿੱਚ ਬੰਦ ਹੈ ਪਰ ਜੋ ਜੇਲ ਮੈਨੂਅਲ ਦੇ ਮੁਤਾਬਕ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ ਜਿਹੜੀਆਂ ਬਾਕੀ ਕੈਦੀਆਂ ਨੂੰ ਵੀ ਮਿਲਦੀਆਂ ਨੇ ਤੇ ਤਮਾਕੂ ਦਾ ਜਿਹੜਾ ਸੇਵਨ ਕਰੋਨਾ ਇਹ ਬਹੁਤ ਮਾਨੂੰ ਦੁੱਖ ਲੱਗਿਆ ਕਿ ਇਹ ਘਟਨਾ ਵਾਪਰ ਰਹੀ ਹੈ ਓਕੇ ਇਹਦੇ ਸਰਕਾਰ ਨੂੰ ਜਾਂਚ ਵੀ ਜਿਹੜੀ ਹੈ ਉਹ ਕਰਵਾਉਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਿਵੇਂ ਐਚੀਪੀਸੀ ਪਹਿਲਾਂ ਉਹਨਾਂ ਦੇ ਕੇਸ ਵੀ ਲੜ ਰਹੀ ਹੈਗੀ ਆ ਤੁਹਾਨੂੰ ਲੱਗਦੀ ਐ ਜੀ ਪਿੱਛੇ ਨੂੰ ਇਹਦੇ ਵਿੱਚੋਂ ਅਦਾ ਬਿਲਕੁਲ ਬਿਲਕੁਲ ਆਪਣੇ ਪੱਧਰ ਤੇ ਵੀ ਐਸਟੀਪੀਸੀ ਨੂੰ ਪੜਤਾਲ ਕਰਨੀ ਚਾਹੀਦੀ